ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਕੱਲ੍ਹ ਕਾਨਫਰੰਸ ਕੀਤੀ ਗਈ। ਕਾਨਫਰੰਸ ਦੇ ਵਿੱਚ ਉਹਨਾਂ ਨੇ ਦੋਸ਼ ਲਗਾਏ ਅਮਰੀਕਾ ਤੇ, ਕੈਨੇਡਾ ਤੇ, ਜਿੰਨੇ ਵੀ ਅਰਬ ਦੇਸ਼ ਨੇ, ਖਾਸ ਕਰਕੇ ਚੀਨ ਤੇ ਵੀ ਉਹਨਾਂ ਨੇ ਵੱਡਾ ਦੋਸ਼ ਲਗਾਇਆ ਕਿ ਦੁੱਖ ਦੀ ਘੜੀ ਦੇ ਵਿੱਚ, ਜੰਗ ਦੀ ਘੜੀ ਦੇ ਵਿੱਚ ਤੁਰਕੀ ਤੋਂ ਇਲਾਵਾ ਹੋਰ ਕਿਸੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਤੁਰਕੀ ਨੇ ਆਪਣਾ ਸਮੁੰਦਰੀ ਬੇੜਾ ਜੰਗ ਵਾਸਤੇ ਜ਼ਰੂਰ ਭੇਜਿਆ, ਲੇਕਿਨ ਉਸ ਤੋਂ ਇਲਾਵਾ ਕਿਸੇ ਵੀ ਦੇਸ਼ ਨੇ ਸਾਡੀ ਬਾਂਹ ਨਹੀਂ ਫੜੀ। ਦੂਸਰੇ ਪਾਸੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਇਹ ਵੀ ਗੱਲ ਕਹਿ ਰਹੇ ਸੀ ਕਿ ਜੇਕਰ ਅਸੀਂ ਸਮਝੌਤਾ ਨਹੀਂ ਕਰਦੇ, ਜੇਕਰ ਅਸੀਂ ਸੀਜ਼ਫਾਇਰ ਨਹੀਂ ਰੋਕਦੇ, ਜੰਗਬੰਦੀ ਨਹੀਂ ਕਰਦੇ, ਤੇ ਪਾਕ ਹਿੰਦੁਸਤਾਨ, ਭਾਰਤ ਦੁਨੀਆ ਦੇ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚੋਂ ਇੱਕ ਦੇਸ਼ ਹੈ ਜਿਹੜਾ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਜਾਂ ਕਹਿ ਦਈਏ ਕੁਝ ਘੰਟਿਆਂ ਦੇ ਵਿੱਚ ਜਿਹੜਾ ਹੈ ਪਾਕਿਸਤਾਨ ਉੱਤੇ ਕਬਜ਼ਾ ਕਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸਰਕਾਰ ਬਚਾਉਣੀ ਹੈ, ਅਸੀਂ ਆਪਣੀ ਆਵਾਮ ਬਚਾਉਣੀ ਹੈ, ਅਸੀਂ ਨਹੀਂ ਚਾਹੁੰਦੇ ਕਿ ਭਾਰਤ ਸਾਡੇ ਉੱਤੇ ਆ ਕੇ ਰਾਜ ਕਰੇ, ਕਿਉਂਕਿ ਇਹ ਜੰਗਬੰਦੀ ਦੇ ਵਿੱਚ ਇਹ ਸਾਰਾ ਕੁਝ ਲਿਖਿਆ ਹੁੰਦਾ ਹੈ ਕਿ ਜਿੰਨਾ ਕਬਜ਼ਾ ਕਰ ਲਿਆ ਜਾਵੇ। ਯਾਨੀ ਕਿ ਕੱਲ੍ਹ ਸ਼ਹਿਬਾਜ਼ ਨੇ ਚੀਕਾਂ ਮਾਰ ਕੇ ਕਿਹਾ ਕਿ ਦੂਸਰੇ ਦੇਸ਼ਾਂ ਵੱਲੋਂ ਸਾਨੂੰ ਕੋਈ ਵੀ ਸਪੋਰਟ, ਹਮਾਇਤ, ਹੈਲਪ ਨਹੀਂ ਮਿਲੀ। ਹਾਲਾਂਕਿ I M F ਵੱਲੋਂ ਜਿਹੜੀ ਹੈ ਇੱਕ ਬਿਲੀਅਨ ਡਾਲਰ ਦੀ ਫੰਡ ਜਿਹੜੀ ਹੈ ਦਿੱਤੀ ਗਈ ਹੈ, ਭਾਵੇਂ ਭਾਰਤ ਦੇ ਰਾਸ਼ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿਗਨੇਚਰ ਨਹੀਂ ਕੀਤੇ, ਫਿਰ ਵੀ I M F ਨੇ ਫੰਡ ਜਿਹੜੇ ਜਾਰੀ ਕਰ ਦਿੱਤੇ, ਯਾਨੀ ਕਿ ਇੱਕ ਬਿਲੀਅਨ, ਯਾਨੀ ਕਿ ਜੇ ਗੱਲ ਕਰੀਏ ਭਾਰਤ ਦੇ ਪੈਸੇ ਦੀ ਚੁਰਾਸੀ ਖਰਬ ਰੁਪਏ ਜਿਹੜਾ ਬਣਦਾ ਹੈ। ਮੰਨ ਲਓ ਜਿਸ ਨੂੰ ਭਾਰਤ ਨੇ ਕਿਹਾ ਸੀ ਕਿ ਇਸ ਦੀ ਦੁਰਵਰਤੋਂ ਕਰ ਸਕਦੇ ਨੇ, ਲੇਕਿਨ ਫਿਰ ਵੀ ਜਿਹੜਾ ਹੈ ਬਿਲੀਅਨ ਇੱਕ ਬਿਲੀਅਨ ਜਿਹੜਾ ਹੈ ਉਹ ਕਰਜ਼ਾ ਜਿਹੜਾ ਹੈ ਪਾਕਿਸਤਾਨ ਨੂੰ ਮਿਲਿਆ। ਦੂਸਰੇ ਪਾਸੇ ਅਸੀਂ ਹੁਣ ਗੱਲ ਕਰਦੇ ਹਾਂ, ਕੱਲ੍ਹ ਤਾਂ ਕਹਿ ਰਿਹਾ ਸੀ ਪਾਕਿਸਤਾਨ, ਲੇਕਿਨ ਹੁਣ ਚੀਨ ਜਿਹੜਾ ਕਹਿੰਦਾ ਸੀ ਕਿ ਮੈਂ ਪਾਕਿਸਤਾਨ ਦੇ ਸਾਥ ਨਹੀਂ ਖੜਾਂਗਾ, ਲੇਕਿਨ ਚੀਨ ਦਾ ਅਸਲੀ ਚਿਹਰਾ ਵੀ ਅੱਜ ਸਾਹਮਣੇ ਆ ਗਿਆ ਹੈ ਕਿ ਅੰਦਰ ਖਾਤੇ ਉਹ ਵੀ ਚੀਨ ਪਾਕਿਸਤਾਨ ਨੂੰ ਸਪੋਰਟ ਕਰ ਰਿਹਾ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਚੀਨ ਦੇ ਵਿਦੇਸ਼ ਮੰਤਰੀ ਵਾਂਗ ਯੀ ਨੇ ਸ਼ਨੀਵਾਰ ਨੂੰ ਕਿਹਾ ਕਿ ਉਹਨਾਂ ਦਾ ਦੇਸ਼ ਪਾਕਿਸਤਾਨ ਦੀ ਪ੍ਰਭੂਸੱਤਾ, ਖੇਤਰੀ ਅਖੰਡਤਾ ਅਤੇ ਰਾਸ਼ਟਰੀ ਆਜ਼ਾਦੀ ਨੂੰ ਬਣਾਈ ਰੱਖਣ ਵਿੱਚ ਉਹਨਾਂ ਦੇ ਨਾਲ ਖੜ੍ਹੇਗਾ। ਇਸ ਬਿਆਨ ਦੇ ਅਨੁਸਾਰ ਚੀਨ ਵਿਦੇਸ਼ੀ ਮੰਤਰੀ ਨੇ ਟਿੱਪਣੀਆਂ ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਇਸਾਕ ਡਾਰ ਨਾਲੋਂ ਟੈਲੀਫੋਨ ਤੇ ਗੱਲਬਾਤ ਕਰਨ ਦੌਰਾਨ ਕੀਤੀਆਂ। ਗੱਲਬਾਤ ਦੌਰਾਨ ਡਾਰ ਨੇ ਵਾਂਗ ਯੀ ਨੂੰ ਉੱਭਰ ਰਹੇ ਖੇਤਰੀ ਸਥਿਤੀ ਬਾਰੇ ਜਾਣਕਾਰੀ ਦਿੱਤੀ। ਪਾਕਿਸਤਾਨੀ ਦੁਨੀਆ ਸਾਹਮਣੇ ਬੇਨਕਾਬ ਕਰਨ ਦੇ ਬਾਵਜੂਦ ਚੀਨ ਉਸ ਦੇ ਸਮਰਥਨ ਵਿੱਚ ਖੜ੍ਹਾ ਹੋਣਾ ਕਈ ਗੰਭੀਰ ਸਵਾਲ ਖੜ੍ਹੇ ਕਰਦੇ ਨੇ। ਯਾਨੀ ਕਿ ਚੀਨ ਵੀ ਸ਼ਹਿ ਦਿੰਦਾ ਹੈ it means Pakistan ਨੂੰ, ਉਹ ਅੱਤਵਾਦ ਨੂੰ। ਅੱਤਵਾਦੀਆਂ ਤੇ ਹਮਲੇ ਭਾਰਤ ਦੇ ਸੈਨਿਕਾਂ ਵੱਲੋਂ ਕੀਤੇ ਗਏ, ਲੇਕਿਨ ਇਹ ਚੀਨ ਜਿਹੜਾ ਹੈ ਉਹ ਕਿਉਂ ਸਪੋਰਟ ਕਰ ਰਿਹਾ ਹੈ? ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਚੀਨ ਨੇ ਕਿਹਾ ਸੀ ਕਿ ਅਸੀਂ ਬਿਲਕੁਲ ਸਪੋਰਟ ਨਹੀਂ ਕਰਾਂਗੇ ਪਾਕਿਸਤਾਨ ਦੀ, ਕਿਉਂਕਿ ਉਹ ਬੁੱਕਲ ਦੇ ਵਿੱਚ ਸੱਪ ਪਾਲ ਰਿਹਾ ਹੈ, ਜਿਹੜਾ ਉਹਨਾਂ ਨੂੰ ਵੀ ਡਸੇਗਾ, ਸਾਨੂੰ ਵੀ ਅਤੇ ਭਾਰਤ ਨੂੰ ਵੀ।